ਸਤਿ ਸ੍ਰੀ ਅਕਾਲ ਬਾਬਿਓ, ਮੈਂ ਤੁਹਾਡਾ ਰਾਜਦੀਪ ਸਿੰਘ 22g Kurtapajama ਤੋਂ। ਇਹ ਆਪਣੇ ਭਰਾ ਨੇ ਬਾਈ ਸੁਸ਼ੀਲ ਖਹਿਰਾ ਜੀ, ਬਾਈ ਆਰਟਿਸਟ ਨੇ, ਬਾਈ ਪੇਂਟਿੰਗਾਂ ਬਣਾਉਂਦੇ ਨੇ। ਆਹ ਪੇਂਟਿੰਗ ਤੇ ਨਿਗਾਹ ਮਾਰੋ ਮਾੜੀ ਜਿਹੀ। ਇਹ ਹੈਗੀ ਆ ਸਿੱਧੂ ਮੂਸੇਵਾਲੇ ਦੀ ਪੇਂਟਿੰਗ ਹੈ। ਇਹ ਬਾਈ, ਇਹ ਕਾਪੀ ਹੈ ਬਾਈ ਨੇ, ਇਹਦੀ ਜਿਹੜੀ ਓਰੀਜਨਲ ਹੈ ਬਾਈ ਨੇ ਬਣਾਈ ਸੀਗੀ ਤੇ ਉਹ ਸਿੱਧੂ ਮੂਸੇਵਾਲੇ ਦੇ, ਸਿੱਧੂ ਵੀਰ ਦੇ ਘਰੇ ਲੱਗੀ ਹੋਈ ਹੈ। ਇਦਾਂ ਹੀ ਆ ਸੁਸ਼ੀਲ ਬਾਈ?
ਹਾਂਜੀ।
ਬਾਈ ਨੇ ਆਹ ਬਣਾਇਆ ਸੀ। ਆਹ ਪੱਗ ਦੇ ਇੱਧਰ ਲੜਾਂ ਦੇ ਵਿੱਚ ਸਿੱਧੂ ਦੇ ਗਾਣੇ ਲਿਖੇ ਹੋਏ ਨੇ, ਬਾਂਹ ਤੇ ਸਿੱਧੂ ਦੇ ਗਾਣੇ ਲਿਖੇ ਹੋਏ ਆ। ਤੇ ਸਭ ਤੋਂ ਵਧੀਆ ਗੱਲ ਇਹ ਹੈ ਤੇ ਵੀਡੀਓ ਬਣਾਉਣ ਦਾ ਜਿਹੜਾ ਗੱਲ ਵਧੀਆ ਲੱਗੀ ਵੀਰ ਬਾਰੇ, ਵੀਰ ਹੋਣੇ ਪੇਂਟਿੰਗਾਂ ਬਣਾਉਂਦੇ ਨੇ, ਆਰਟਿਸਟ ਨੇ, ਤੇ ਜਿੰਨੀ ਵੀ ਆ ਪੇਂਟਿੰਗਾਂ ਤੋਂ ਕਮਾਈ ਹੁੰਦੀ ਹੈ ਉਹ ਸਾਰੀ ਜਿੰਨੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਹੈ ਜਾਂ ਹੋਰ ਸੰਸਥਾਵਾਂ ਬੱਚਿਆਂ ਨੂੰ ਜਿਹੜੀਆਂ ਸਪੋਰਟ ਕਰਦੀਆਂ ਨੇ, ਤੇ ਉੱਥੇ ਜਿੰਨੀ ਇਹਦੀ ਕਮਾਈ ਹੁੰਦੀ ਹੈ ਵੀਰ ਹੋਣੇ ਸਾਰੀ ਉਧਰ ਡੋਨੇਟ ਕਰਦੇ ਆ। ਠੀਕ ਹੈ ਨਾ? ਬਹੁਤ ਵਧੀਆ ਗੱਲ ਹੈ ਤੇ ਸਪੋਰਟ ਕਰਨੀ ਚਾਹੀਦੀ ਹੈ ਇਹੋ ਜਿਹੇ ਭਰਾਵਾਂ ਨੂੰ। ਤੇ ਸੁਸ਼ੀਲ ਵੀਰੇ, ਇੱਧਰ ਆਇਓ ਮਾੜੀ ਜਿਹੀ, ਉਹ ਦੱਸੋ ਵੀ ਜਿਹੜੀ ਸਿੱਧੂ ਵੀਰ ਦੀ ਆ ਪੇਂਟਿੰਗ ਬਣਾਈ ਸੀ ਓਰੀਜਨਲ, ਤੇ ਸਿੱਧੂ ਵੀਰ ਨੇ ਤੁਹਾਨੂੰ ਬੁਲਾਇਆ ਸੀ ਤੇ ਉਹਨਾਂ ਦੇ ਘਰੇ ਲੱਗੀ ਆ, ਮਾੜੀ ਗੱਲ ਦੱਸਿਓ ਹੋਈ ਕੀ ਸੀਗੀ?
ਠੀਕ ਹੈ।
ਵੀਰ ਮਾਨਸੇ ਤੋਂ ਆ, ਸੌਰੀ ਪਹਿਲਾਂ ਦੱਸਣਾ ਭੁੱਲ ਗਿਆ।
ਕਰਦਾ ਹੈਗਾ।
ਹਾਂਜੀ, ਹਾਂਜੀ।
ਤੇ ਸਰਕਾਰੀ ਡਿਪਾਰਟਮੈਂਟ ਦੇ ਵਿੱਚ ਕੰਮ ਕਰਦਾ, ਨਾਲ ਦੀ ਨਾਲ ਅਸੀਂ ਪੇਂਟਿੰਗ ਦੇ ਤੌਰ ਤੇ, ਸ਼ੌਂਕ ਦੇ ਤੌਰ ਦੇ ਉੱਤੇ ਪੇਂਟਿੰਗ ਕਰਦੇ ਹਾਂ।
ਹਾਂਜੀ, ਹਾਂਜੀ।
ਤੇ ਬਾਈ ਜੀ ਕੋਲੇ ਫੋਟੋ ਮੇਰੀ ਪਹੁੰਚਦੀ ਪਹੁੰਚਦੀ ਅੱਗੇ ਪਹੁੰਚ ਗਈ।
ਹਾਂਜੀ, ਹਾਂਜੀ।
ਤੇ ਉਹਨਾਂ ਦੇ ਫਿਰ ਮੁੰਡੇ ਸੀਗੇ ਨਾਲ ਜਿਹੜੇ, ਉਹਨਾਂ ਨੇ ਮੈਨੂੰ ਬੁਲਾਇਆ।
ਹਾਂਜੀ, ਹਾਂਜੀ।
ਕਹਿੰਦੇ ਬਾਈ ਆਇਓ, ਤੁਹਾਨੂੰ ਗਿਫ਼ਟ ਕਰਾਵਾਂਗੇ ਨਾ।
ਜੀ, ਜੀ।
ਫਿਰ ਉਹਨਾਂ ਨੇ ਸਿੱਧੂ ਬਾਈ ਜੀ ਨੂੰ ਇੱਕ ਗਿਫ਼ਟ ਦੇ ਕੇ ਆਏ ਸੀਗੇ, ਉਹਨਾਂ ਨੇ ਆਪ ਸਾਂਭ ਕੇ ਰੱਖੀ ਸੀਗੀ।
ਕਿਆ ਬਾਤ।
ਕਹਿੰਦੇ ਤਾਂ ਗਾਣੇ ਲਿਖੇ ਨੇ ਪੱਗ ਦੇ ਉੱਤੇ, ਉਹਨਾਂ ਦੇ ਡੋਲੇ ਦੇ ਉੱਤੇ ਮੈਂ ਗਾਣੇ ਲਿਖੇ ਨੇ ਸਾਰੇ।
ਹਾਂਜੀ, ਹਾਂਜੀ, ਹਾਂਜੀ।
ਤੇ ਉਹ ਕਰਕੇ ਉਹ ਮਤਲਬ ਉਹ ਬੜਾ ਇਹਨਾਂ ਨੂੰ ਪਿਆਰ ਲੱਗਿਆ, ਬੜੀ ਵਧੀਆ ਲੱਗਿਆ।
ਕਿਆ ਬਾਤ ਹੈ।
ਤੇ ਉਸ ਤੋਂ ਬਾਅਦ ਉਸ ਚੀਜ਼ ਨੇ ਮੈਨੂੰ ਵੀ ਇਨਕਰੇਜ ਕੀਤਾ ਵੀ ਯਾਰ ਮੈਨੂੰ ਵੀ ਨਾ ਕੁਛ ਕਰਨਾ ਚਾਹੀਦਾ, ਬਾਈ ਜੀ ਵੀ ਕਿੰਨੇ ਸੋਸ਼ਲ ਨੇ, ਲੋਕਾਂ ਨੂੰ ਮਿਲਦੇ ਨੇ ਹੋਰ।
ਜੀ, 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 ਜੀ।
ਫਿਰ ਵੀ ਅਸੀਂ ਵੀ 2014 ਤੋਂ ਲੈ ਕੇ ਹੁਣ ਤੱਕ ਵੀ ਜਿੰਨੇ ਵੀ ਯਾਰ ਦੋਸਤ ਨੇ ਜਾਂ ਤੁਹਾਡੇ ਵਰਗੇ ਜਿਹੜੇ ਸਮਾਜਿਕ ਦੇ ਵਿੱਚ ਲੋਕ ਵਿਚਰਦੇ ਨੇ, ਉਹਨਾਂ ਨੇ ਸਾਨੂੰ ਅਪਗ੍ਰੇਡ ਕੀਤਾ ਪੂਰਾ।
ਜੀ, ਜੀ, ਜੀ। ਜੀ, ਜੀ।
ਤੇ ਅਸੀਂ ਸਾਰਿਆਂ ਨੇ ਰਲ ਕੇ ਇੱਕ ਸੰਸਥਾ ਬਣਾਈ ਹੈ ਖਹਿਰਾ ਆਰਟਸ ਦੇ ਨਾਮ ਤੋਂ।
ਜੀ, ਜੀ, ਜੀ।
ਉਹ ਅਸੀਂ ਕੀ ਕਰਦੇ ਹਾਂ, ਜਿਹੜੇ ਲੋੜਵੰਦ ਬੱਚੇ ਨੇ ਉਹਨਾਂ ਤੱਕ ਜਿਹੜੀ ਕਮਾਈ ਹੁੰਦੀ ਹੈ ਇਹਨਾਂ ਤੋਂ, ਉਸ ਕਮਾਈ ਸਾਰੀ ਉਹਨਾਂ ਬੱਚਿਆਂ ਦੇ ਉੱਤੇ, ਪੜ੍ਹਨ ਦੇ ਉੱਤੇ, ਕਿਤਾਬਾਂ, ਕਾਪੀਆਂ, ਜਿਹੜਾ ਜਿਹੜਾ ਮਟੀਰੀਅਲ ਮਿਲਦਾ ਹੈ, ਉਹ ਅਸੀਂ ਉਹਨਾਂ ਨੂੰ ਗਿਫ਼ਟ ਕਰਕੇ ਆਉਣੇ ਆ, ਕੰਪੀਟੀਸ਼ਨ ਦੇ ਮੁਕਾਬਲੇ ਕਰਾਉਣੇ ਆ।
ਜੀ, ਜੀ, ਜੀ।
ਇਹ ਚੀਜ਼ ਹੈ।
ਨਹੀਂ, ਨਹੀਂ, ਬਹੁਤ ਵਧੀਆ ਗੱਲ ਆ ਬਾਈ। ਬਾਈ ਆਰਟਿਸਟ ਨੇ, ਪੇਂਟਿੰਗਾਂ ਬਣਾਉਂਦੇ ਨੇ, ਵੈਸੇ ਬਾਈ ਦੀ ਗਵਰਨਮੈਂਟ ਜੌਬ ਆ ਆਪਦੀ, ਤੇ ਉਹ ਪੇਂਟਿੰਗਾਂ ਤੋਂ, ਜਿਵੇਂ ਪਹਿਲਾਂ ਵੀ ਮੈਂ ਜ਼ਿਕਰ ਕੀਤਾ, ਜਿੰਨੀ ਵੀ ਪੇਂਟਿੰਗਾਂ ਤੋਂ ਕਮਾਈ ਹੁੰਦੀ ਹੈ, ਉਹ ਵੀਰ ਹੋਣੇ ਸਾਰੇ ਮਤਲਬ ਬੱਚਿਆਂ ਦੇ ਜਿਵੇਂ ਸਟੇਸ਼ਨਰੀ ਹੋ ਗਈ, ਜਿੰਨੇ ਵੀ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ ਜਾਂ ਹੋਰ ਸੰਸਥਾਵਾਂ ਦੇ ਨਾਲ ਜਿਹੜੇ ਬੱਚੇ ਜੁੜੇ ਹੋਏ ਆ, ਵੀਰ ਹੋਣੇ ਸਾਰੀ ਆਪਣੀ ਜੋ ਵੀ ਇੱਧਰੋਂ ਰਕਮ ਆਉਂਦੀ ਹੈ, ਉਹ ਸਾਰੀ ਉੱਧਰ ਡੋਨੇਟ ਕਰਦੇ ਆ। ਤੇ ਇੱਕ ਗੱਲ ਹੋਰ, ਵੀਰ ਨੇ ਪੇਂਟਿੰਗ ਬਣਾਈ ਹੈ ਤੇ ਉਹ ਵਾਲੀ, ਇਹ ਬਾਈ ਬੰਬੇ ਜਾਣੀ ਹੈ ਨਾ?
ਹਾਂਜੀ, ਹਾਂਜੀ।
ਆਹ ਪੇਂਟਿੰਗ ਆ, ਇਹ ਬੰਬੇ ਜਾਣੀ ਹੈ। ਸਮਝਣ ਵਾਲੇ, ਮਤਲਬ ਬੜੀ ਡੂੰਘੀ ਪੇਂਟਿੰਗ ਹੈ ਇਹ।
ਤੇ ਬੰਬੇ ਕਿਹੜਾ ਆਰਟ ਆਫ ਸੁਸਾਇਟੀ ਹੈ ਨਾ, ਆਰਟ ਸੁਸਾਇਟੀ ਹੈ, ਉੱਥੇ ਜਾਣੀ ਹੈ ਇਹ, ਸਿਲੈਕਟ ਹੋਈ ਹੋਈ ਹੈ। ਤੇ ਕਾਫੀ ਮਿਹਨਤ ਲੱਗੀ ਹੈ ਤੇ 8-10 ਸਾਲ ਲੱਗ ਗਏ ਸੀ ਬਾਈ?
ਹਾਂਜੀ।
ਇਹਦਾ ਸਾਰਾ ਆਈਡੀਆ ਐਂਡ ਆਲ
ਕਰਨ ਤੱਕ 8-10 ਸਾਲ ਲੱਗੇ ਸੀ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਬਹੁਤ ਵਧੀਆ ਸੁਸ਼ੀਲ ਵੀਰੇ।
ਧੰਨਵਾਦ ਬਾਈ ਜੀ, ਬਹੁਤ ਸ਼ੁਕਰੀਆ।
ਤੇ ਬਹੁਤ ਵਧੀਆ। ਤੇ ਬਾਈ ਜੀ ਸਪੋਰਟ ਕਰਨੀ ਚਾਹੀਦੀ ਹੈ ਇਹੋ ਜਿਹੇ ਭਰਾਵਾਂ ਨੂੰ। ਬਾਈ ਗਵਰਨਮੈਂਟ ਜੌਬ ਕਰਦੇ ਨੇ ਤੇ ਆਪਣਾ ਆਰਟਿਸਟ ਨੇ, ਜਿੰਨਾ ਵੀ ਇਧਰੋਂ ਕਮਾਈ ਹੁੰਦੀ ਹੈ, ਜਿਵੇਂ ਪਹਿਲਾਂ ਜ਼ਿਕਰ ਕੀਤਾ, ਉਹ ਸਾਰੀ ਮਤਲਬ ਬੱਚਿਆਂ ਦੀ ਹੈਲਪ ਲਈ ਜਾਂਦੀ ਹੈ। ਠੀਕ ਹੈ ਬਾਬਿਓ, ਸਪੋਰਟ ਕਰੋ ਮਹਾਰਾਜ। ਧੰਨਵਾਦ ਜੀ, ਸਤਿ ਸ੍ਰੀ ਅਕਾਲ। ਓਕੇ, ਓਕੇ ਮੇਰੀ।